ਜਿਹੜੀ ਹੁਸ਼ਿਆਰਪੁਰ ਦੀ BJP ਹੈ ਨਾ, ਇਹ ਇੱਕ ਦੋ ਉਹਨਾਂ ਲੀਡਰਾਂ ਦੇ ਹੱਥ 'ਚ ਆ ਗਈ ਜਿਹੜੇ ਤਿੰਨ ਤਿੰਨ ਵਾਰੀ ਹਾਰ ਚੁੱਕੇ ਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ, ਮੈਂ ਇਹ ਸਮਝਦਾ ਕਿ ਜਿੰਨੇ BJP ਦੇ ਰਿਸਪੈਕਟਡ ਇਮਾਨਦਾਰ, ਜਿਨ੍ਹਾਂ ਨੇ BJP ਨੂੰ ਖੂਨ ਨਾਲ ਸਿੰਜਿਆ, ਉਹਨਾਂ ਵਰਕਰਾਂ ਨੂੰ ਸਾਰਿਆਂ ਨੂੰ ਘਰ ਬਿਠਾਇਆ ਆ। ਅੱਜ ਕਹਿੰਦਾ BJP ਦੇ ਵਰਕਰਾਂ ਨੂੰ ਚਾਰ ਪੰਜ ਵਰਕਰ ਤੁਰੇ ਹੋਏ ਆ, ਬਸ ਉਹੀ ਕਰੀ ਜਾਂਦੇ ਆ। ਈਵਨ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਡੈੱਡ ਕੀਤਾ ਹੈ BJP ਦੇ ਨੂੰ। ਪਿਛਲੀ ਵਾਰੀ ਇਹਨਾਂ ਦੀ ਮੈਂ ਤਨ ਮਨ ਧਨ ਨਾਲ ਦਿਲੋਂ ਮਦਦ ਕੀਤੀ, ਇਹਨਾਂ ਨੂੰ ਜਿਤਾਇਆ, ਇਹਨਾਂ ਨੂੰ ਮੰਤਰੀ ਬਣਾਇਆ। ਇਹਨਾਂ ਦੇ ਘਰ ਪੰਜਾਬ BJP ਦੇ ਪ੍ਰਧਾਨ, ਸੰਘ ਦੇ ਅਧਿਕਾਰੀ ਗਿਆਨ ਬੰਸਲ, ਇੱਕ ਦੋ ਮੇਰੇ ਹੋਰ ਦੋਸਤ ਸ਼ਾਇਦ ਇਹ ਵੀ ਨਾਲ ਸੀਗੇ ਮੇਰੇ। ਅਸੀਂ 6 ਬੰਦਿਆਂ ਨੇ ਇਹਨਾਂ ਦੇ ਘਰ ਲੰਚ ਕੀਤਾ। 200, 250, 300 ਬੰਦਾ ਇਹਨਾਂ ਦੇ ਡਰਾਇੰਗ ਰੂਮ 'ਚ ਥੱਲੇ ਬੈਠਾ ਸੀ, ਉਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਇਹਨਾਂ ਨੇ ਵੜਨ ਦਿੱਤਾ। ਤੇ ਮੈਨੂੰ ਇਹ ਗੱਲ ਕਹੀ ਸੋਮ ਪ੍ਰਕਾਸ਼ ਜੀ ਨੇ ਕਿ ਗਿਆਨ ਬੰਸਲ ਜੀ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਪਾਰਲੀਮੈਂਟ 'ਚ ਨਿਕਲੂੰਗਾ, ਸਭ ਤੋਂ ਪਹਿਲਾਂ ਤੁਹਾਨੂੰ ਫੋਨ ਕਰਾਂਗਾ। ਉਹ ਦਿਨ ਗਿਆ ਤਾਂ ਆਹ ਦਿਨ ਆਇਆ। ਮੈਂ ਨਿਡਰ ਹੋ ਕੇ ਗੱਲ ਕਰਦਾ, ਮੈਂ ਕਿਸੇ ਦਾ ਕੋਈ ਦੇਣਾ ਨਹੀਂ ਹੈਗਾ, ਮੈਨੂੰ ਕੋਈ ਘਬਰਾਹਟ ਨਹੀਂ ਕਿਸੇ ਗੱਲ ਦੀ। ਉਹ ਦਿਨ ਤਾਂ ਆਹ ਦਿਨ ਆਇਆ, ਇਹਦੇ ਸਿਰ 'ਚ ਐਸੀ ਸੁਆਹ ਪਾਈ ਹੁਸ਼ਿਆਰਪੁਰ ਦੇ ਲੀਡਰਾਂ ਨੇ, ਉਹ ਜਿਹੜੀ ਸੁਆਹ ਝਾੜਦਾ ਹੀ ਆਇਆ, ਸਾਡੇ ਕੋਲ ਨਹੀਂ ਪਹੁੰਚਿਆ, ਰਸਤੇ 'ਚ ਹੀ ਰਹਿ ਗਿਆ।
ਅੱਜ ਆਮ ਆਦਮੀ ਪਾਰਟੀ ਲਈ ਵੀ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿੱਚ ਗਿਆਨ ਬਾਂਸਲ ਜੀ, ਜਿਹੜੇ ਕਿ ਕਿਸੇ ਪਹਿਚਾਨ ਦਾ ਪਰਿਵਾਰ ਜਿਹੜਾ ਸਾਰਾ ਹੀ ਬਾਂਸਲ ਪਰਿਵਾਰ ਮੁਹਤਾਜ ਨਹੀਂ ਹੈ, ਔਰ ਪੂਰੀ ਜ਼ਿੰਦਗੀ ਇਹਨਾਂ ਨੇ ਜਿੱਥੇ ਸਮਾਜ ਦੀ ਸੇਵਾ ਕੀਤੀ ਤੇ BJP ਦੀ ਮੈਂ ਕਹਿ ਸਕਦਾ ਜਨਸੰਘ ਤੋਂ ਲੈ ਕੇ ਸੇਵਾ ਕਰਦੇ ਆ ਰਹੇ ਸੀ। ਔਰ ਇਹਨਾਂ ਨਾਲ ਚੌਧਰੀ ਅਛਰ ਰਾਮ ਜੀ, ਬਿੰਟਾ ਜੀ ਔਰ ਮੇਰੇ ਕਲਾਸ ਫੈਲੋ ਬਲਰਾਮ ਜੀ ਜਿਹੜੇ ਇਹਨਾਂ ਦੇ ਛੋਟੇ ਭਰਾ ਆ। ਸੋ ਇਹ ਸਾਰੇ ਪਰਿਵਾਰ ਜਿਹੜਾ ਹੈ ਡੈਡੀਕੇਟਡ ਸੀ ਸਮਾਜ ਸੇਵਾ ਲਈ ਵੀ ਔਰ ਪਾਰਟੀ ਲਈ ਵੀ। ਲੇਕਿਨ ਕਈ ਵੀ ਅਮੂਮਨ ਦੇਖਿਆ ਜਾਂਦਾ, ਪਾਰਟੀਆਂ ਜਿਸ ਲੈਵਲ ਦੇ ਉਹਨਾਂ ਸੇਵਾ ਕੀਤੀ ਹੋਈ ਬੰਦੇ ਦੀ ਉਨੀ ਕਦਰ ਵੀ ਨਹੀਂ ਕਰਦੀਆਂ ਕਿ ਰਿਸਪੈਕਟ ਵੀ ਸਹੀ ਤਰੀਕੇ ਨਾਲ ਨਹੀਂ ਦਿੰਦੀਆਂ। ਸੋ ਇਹਨਾਂ ਨੇ ਅੱਜ ਇਸ ਚੀਜ਼ ਨੂੰ ਮਹਿਸੂਸ ਕਰਦਿਆਂ ਔਰ 2 ਸਾਲ ਜਿਹੜਾ ਭਗਵੰਤ ਮਾਨ ਜੀ ਨੇ ਪੰਜਾਬ 'ਚ ਇੱਕ ਕਾਮਨ ਬੰਦੇ ਲਈ ਵੀ ਕੰਮ ਕੀਤਾ, ਕਾਮਨ ਗਰੀਬ ਤੋਂ ਗਰੀਬ ਆਦਮੀ ਤੋਂ ਲੈ ਕੇ ਹਰੇਕ ਵਰਗ ਦੇ ਲਈ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਕੇ ਸਾਡੀ ਤਾਕਤ ਨੂੰ ਵਧਾਇਆ ਮੈਂ ਕਹਿ ਸਕਦਾ। ਔਰ ਇੱਕ ਉਸ ਪਾਰਟੀ ਨਾਲ ਜੁੜੇ ਆ ਜਿਹੜੀ ਅੱਜ ਹਰੇਕ ਵਰਗ ਨੂੰ ਦੇਖਣਾ ਚਾਹੁੰਦੀ ਹੈ ਜਾ ਕੇ। ਸੋ ਇਹਨਾਂ ਨੇ ਇਸ ਚੀਜ਼ ਖੁਸ਼ੀ ਮਹਿਸੂਸ ਕੀਤੀ ਹੈ ਔਰ ਮੈਂ ਇਹਨਾਂ ਦਾ ਆਪਣੇ ਵੱਲੋਂ, ਗਿਆਨ ਬੰਸਲ ਜੀ ਇਹ ਮੈਨੂੰ ਹਮੇਸ਼ਾ ਮੇਰੇ ਤੋਂ ਬੜੇ ਆ, ਮੈਨੂੰ ਆਸ਼ੀਰਵਾਦ ਵੀ ਦਿੰਦੇ ਰਹੇ ਹਮੇਸ਼ਾ, ਚਾਹੇ ਪਾਰਟੀਆਂ ਡਿਫਰੈਂਟ ਹੋਣ, ਸ਼ਹਿਰਦਾਰੀ ਤਾਂ ਇੱਕ ਹੁੰਦੀ ਨਾ ਹਮੇਸ਼ਾ। ਬੜੇ ਚਿਰ ਰਹੇ, ਮੈਂ ਕਾਂਗਰਸ ਸੀਗਾ ਉਸ ਜ਼ਮਾਨੇ ਦੇ ਵਿੱਚ ਇਕੱਠੇ, ਲੇਕਿਨ ਉਹਨਾਂ ਨੇ ਹਮੇਸ਼ਾ ਅੱਛੇ ਕੰਮ ਲਈ ਪੋਜ਼ਿਟਿਵ ਰਿਸਪਾਂਸ ਦਿੱਤਾ।
ਇਕੱਠੇ ਰਹੇ।
ਸੋ ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ, ਆਪਣੇ ਵੱਲੋਂ ਧੰਨਵਾਦ ਕਰਦਾ, ਪੂਰੀ ਆਮ ਆਦਮੀ ਪਾਰਟੀ ਵੱਲੋਂ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਮਾਨਯੋਗ ਸਾਡੇ ਡਾਕਟਰ ਸੰਦੀਪ ਪਾਠਕ ਜੀ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਜੀ ਵੱਲੋਂ ਔਰ ਮੁੱਖ ਮੰਤਰੀ ਪੰਜਾਬ ਮਾਨਯੋਗ ਭਗਵੰਤ ਮਾਨ ਜੀ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਸਾਰੇ ਹੀ ਬਾਂਸਲ ਪਰਿਵਾਰ ਦਾ। ਔਰ ਅਸੀਂ ਰਲ ਕੇ ਆਪਣੇ ਇਸ ਸ਼ਹਿਰ ਨੂੰ ਇੱਕ ਅੱਛਾ ਵਾਤਾਵਰਨ, ਹੋਰ ਵਧੀਆ ਇਹਨੂੰ ਤੱਕ ਅੱਛਾ ਬਣਾਉਣ ਦੇ ਲਈ ਰਲ ਕੇ ਕੰਮ ਕਰਨਾ ਅਸੀਂ। ਇਹਨਾਂ ਨੇ ਇਸੇ ਕਰਕੇ ਪਾਰਟੀ ਜੁਆਇਨ ਕੀਤੀ ਹੈ। ਡਾਕਟਰ ਰਾਜਕੁਮਾਰ ਜੀ ਵੱਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਪੂਰੇ ਬਾਂਸਲ ਪਰਿਵਾਰ ਦਾ। ਸੋ ਬਹੁਤ ਬਹੁਤ ਅਸੀਂ ਰਲ ਕੇ ਤੁਸੀਂ ਮਹਿਸੂਸ ਕਰੋਗੇ ਕਿ ਸਾਡੀ ਜਿਹੜੀ ਕਾਰਜਸ਼ੈਲੀ ਹੈ ਕੰਮ ਦੀ, ਹੋਰ ਦਾਇਰਾ ਵਧੇਗਾ ਸਾਡਾ ਸਾਰਿਆਂ ਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਇਹ ਅਕਸ਼ਰਪਾਲ ਜੀ 25 ਸਾਲ ਬਾਅਦ ਅਮਰੀਕਾ ਤੋਂ ਆਏ ਆ, ਬੰਦੇ ਯਾਰ।
ਰਮਨ ਘਈ ਉਹਨਾਂ ਨੇ, ਡਾਕਟਰ ਰਮਨ ਘਈ ਉਹਨਾਂ ਨੇ ਵੀ BJP ਤੋਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ।
ਡਾਕਟਰ ਰਮਨ ਘਈ ਜੀ ਦੀ ਸਾਰੀ ਟੀਮ ਨੇ ਅੱਜ, ਕੱਲ ਵੀ ਬਲਕਿ ਮੈਂ ਕਹਿ ਸਕਦਾ, ਔਰ ਅੱਜ ਉਹਨਾਂ ਸਾਰਿਆਂ ਨੇ ਅੱਜ ਜੁਆਇਨ ਕੀਤਾ ਸਾਡੇ ਆਫਿਸ 'ਚ ਆ ਕੇ। ਤਕਰੀਬਨ ਸੈਂਕੜਿਆਂ ਦੀ ਤਾਦਾਦ ਨਾਲ ਉਹਨਾਂ ਦੇ ਕਾਰਿਆਕਰਤਾ ਨਾਲ ਸੀਗੇ ਅੱਜ ਵੀ, ਜਿਨ੍ਹਾਂ ਨੇ ਜੁਆਇਨ ਕੀਤਾ ਔਰ ਉਹਨਾਂ ਨੇ ਵੀ ਵੱਡੇ ਲੈਵਲ ਤੇ ਕੰਮ ਕੀਤਾ, ਜਾਂ ਗਿਆਨ ਬੰਸਲ ਜੀ ਨੇ ਬੜੇ ਲੈਵਲ ਤੇ ਕੰਮ ਕੀਤਾ ਹੈ ਤੇ ਵਰਿਸ਼ਠ ਲੀਡਰ ਮੈਂ ਕਹਿ ਸਕਦਾ BJP ਦੇ। ਉਧਰ ਰਮਨ ਘਈ ਜੀ ਨੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਵੱਡੀਆਂ ਪੋਸਟਾਂ ਤੇ ਕੰਮ ਕੀਤਾ, ਇਹਨਾਂ ਨੇ ਵੀ ਸਿਟੀ ਪ੍ਰਧਾਨ ਦੇ ਤੌਰ ਤੇ ਬੜੀਆਂ ਪੋਸਟਾਂ ਤੇ ਕੰਮ ਕੀਤਾ, ਪੰਜਾਬ ਦੀਆਂ ਅੱਛੀਆਂ ਅੱਛੀਆਂ ਪੋਸਟਾਂ ਤੇ ਕੰਮ ਕੀਤਾ ਇਹਨਾਂ ਨੇ।
ਆ ਮੈਂ ਥੋੜ੍ਹੀਆਂ ਪੋਸਟਾਂ ਲਿਖੀਆਂ ਸੀ, ਮੈਂ ਕਿਹਾ ਦੱਸ ਦਈਏ ਤੁਹਾਨੂੰ।
ਤੁਸੀਂ ਲਿਖੋ, ਵਾਲ ਕਾਲ ਤੋਂ, ਜਨਸੰਘ ਤੋਂ ਲੈ ਕੇ ਉਗਰਵਾਦ ਦੇ ਸਮੇਂ ਰਾਸ਼ਟਰੀ ਸੁਰੱਖਿਆ ਸਮਿਤੀ ਦੇ ਅਧਿਅਕਸ਼ ਰਹੇ ਆ, ਵਪਾਰ ਸੈੱਲ ਦੇ ਚੇਅਰਮੈਨ ਰਹੇ ਆ, ਪੰਜਾਬ ਦੇ ਜ਼ਿਲ੍ਹਾ ਉਪ ਅਧਿਅਕਸ਼ ਰਹੇ ਆ, ਬਹੁਤ ਸਾਰੀਆਂ ਪੋਸਟਾਂ ਆ, ਲਗਾਤਾਰ ਕੰਮ ਕਰਦੇ ਆ ਰਹੇ ਆ। ਸੋ ਇਹ ਦੇਖੋ, ਸਾਨੂੰ ਜਦੋਂ ਇੱਕ ਅੱਛਾ ਮੌਕਾ ਮਿਲਦਾ, ਡਾਕਟਰ ਰਾਜਕੁਮਾਰ ਜੀ ਨੇ ਕਿਉਂ ਫੈਸਲਾ ਲਿਆ ਆਮ ਆਦਮੀ, ਉਹਨਾਂ ਨੇ ਲਿਖਿਆ ਦੋ ਮੇਰੇ ਕੋਲ 3 ਸਾਲ ਹੋਰ ਵੀ ਪਏ ਕੰਮ ਕਰਨ ਬਾਕੀ, ਔਰ ਮੈਂ ਜਾ ਕੇ ਇਸ ਪਲੇਟਫਾਰਮ ਤੇ ਅੱਛਾ ਕੰਮ ਕਰ ਸਕਦਾ। MLA ਤਾਂ 5 ਸਾਲ ਪਹਿਲਾਂ ਵੀ ਰਹੇ ਆ, ਉਹ ਕਾਂਗਰਸ ਵੀ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਸਮੇਂ ਅਨੁਸਾਰ ਜਿਹੜੀਆਂ ਹੈ, ਇਨਸਾਨ ਨੂੰ ਚੇਂਜ ਵੀ ਲਿਆਉਣੀ ਪੈਂਦੀ ਹੈ, ਮੈਂ ਕਹਿ ਸਕਦਾ। ਸੋ ਇੱਕ ਜਿਹੜੀ ਚੇਂਜ ਆ, ਮੈਂ ਕਹਿ ਸਕਦਾ ਸਾਡੇ ਹੁਸ਼ਿਆਰਪੁਰ ਲਈ ਬਹੁਤ ਬਹੁਤ ਅੱਛਾ ਇੱਕ ਸਾਈਨ ਹੈ।
ਕਿਉਂਕਿ ਜੀ ਕਾਫੀ ਸੀਨੀਅਰ ਤੇ ਜਿਹੜੇ ਲੀਡਰ ਆ ਆਮ ਪਾਰਟੀ 'ਚ ਸ਼ਾਮਲ ਹੋਏ ਆ, ਤੇ ਮਾਨ ਸਾਹਿਬ ਦਾ ਜਿਹੜਾ ਪੰਜਾਬ ਲਈ 13-0 ਦਾ ਨਾਅਰਾ ਹੈ, ਉਹ ਕਿੰਨਾ ਕੁ ਆਸਾਨ ਹੁੰਦਾ ਨਜ਼ਰ ਆ ਰਿਹਾ ਜਾਂ ਕਿੰਨਾ ਕੁ ਮੁਸ਼ਕਲ ਲੱਗ ਰਿਹਾ ਹਾਲੇ ਵੀ?
ਦੇਖੋ, ਇਹ ਜਿਹੜਾ ਗਿਆਨ ਬਾਂਸਲ ਜੀ ਦਾ ਸ਼ਾਮਲ ਹੋਣਾ, ਇਹ 13-0 ਦੇ ਨਾਅਰੇ ਦੇ ਸਾਨੂੰ ਨਜ਼ਦੀਕ ਲੈ ਕੇ ਜਾ ਰਿਹਾ, ਕਿਉਂਕਿ ਜਿੱਥੇ ਮੈਂ ਕਹਿ ਸਕਦਾ ਅਗਰਸੈਨ ਬਰਾਦਰੀ ਦੇ ਵੀ ਇਹ ਆਗੂ ਹੈ ਔਰ ਸਭ ਤੋਂ ਵੱਡੀ ਗੱਲ ਹੈ ਬੇਬਾਕ ਵਕਤਾ ਹੈ, ਸਹੀ ਗੱਲ ਨੂੰ ਸਹੀ ਔਰ ਠੀਕ ਨੂੰ ਗਲਤ ਨੂੰ ਗਲਤ ਕਹਿਣ ਵਾਲੇ ਬੰਦਿਆਂ ਚੋਂ ਇੱਕ ਹੈ। ਇਹ ਕਦੀ ਇਸ ਗੱਲ ਤੇ ਲਿਹਾਜ਼ ਨਹੀਂ ਕਰਦੇ, ਕਰਨੀ ਵੀ ਨਹੀਂ ਚਾਹੀਦੀ ਹੈ, ਮੈਂ ਕਹਿ ਸਕਦਾ। ਇਸ ਕਰਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ। 13-0 ਜਿਹੜਾ ਹੈ, ਅਸੀਂ ਜਿੱਥੇ ਜਾਂਦੇ ਹਾਂ ਅਸੀਂ ਦੇਖਦੇ ਹਾਂ, ਤੁਸੀਂ ਅੱਜ ਮੀਡੀਆ ਵਾਲੇ ਬ੍ਰਦਰ ਜ਼ਿਆਦਾ ਲੋਕਾਂ ਦੀ ਭਾਵਨਾ ਨੂੰ ਮਹਿਸੂਸ ਕਰ ਰਹੇ ਆ। ਉਹ ਲੋਕ ਕਿਉਂ ਭਾਵੁਕ ਹੈ? ਕਿਸੇ ਤੁਸੀਂ, ਮੈਂ ਇੱਕ ਛੋਟੀ ਐਗਜ਼ਾਮਪਲ ਦੇਣ ਲੱਗਾ। ਅੱਜ ਤੱਕ ਸਾਡੇ ਵੀਰ ਜਵਾਨ ਜਿਹੜੀ ਸਾਡੀ ਰੱਖਿਆ ਕਰਦੇ ਆ ਬਾਰਡਰ ਦੀ, ਸਰਹੱਦ ਦੀ, ਉਹ ਫੌਜੀਆਂ ਦੇ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰਾਂ, ਫੌਜ ਨੇ ਤਾਂ ਜੋ ਦੇਣਾ ਦੇਣਾ ਹੀ ਹੈ, ਜਿਹੜੀਆਂ ਸਟੇਟ ਸਰਕਾਰਾਂ ਸੀ ਜਿੱਥੇ ਨੂੰ ਉਹ ਬਿਲੋਂਗ ਕਰਦੇ ਆ, ਉਹਨਾਂ ਨੂੰ ਬੁਲਾ ਕੇ DC ਸਾਹਿਬ ਦੋ ਮਸ਼ੀਨਾਂ ਦੇ ਦਿੰਦੇ ਸੀ।
1 ਕਰੋੜ ਰੁਪਈਆ ਹਰੇਕ ਜਵਾਨ ਨੂੰ ਮੁੱਖ ਮੰਤਰੀ ਜੀ ਖੁਦ ਜਾ ਕੇ ਦੇ ਰਹੇ। ਇਸ ਤੋਂ ਵੱਡੀ ਕੀ ਨਿਸ਼ਾਨੀ ਹੋ ਸਕਦੀ ਹੈ? ਇਹ ਲੋਕਾਂ ਦਾ ਪਿਆਰ ਇਸ ਕਰਕੇ ਹੈ ਕਿ ਇੱਕ ਕਾਮਨ ਆਦਮੀ ਲਈ ਕੰਮ ਕਰ ਰਿਹਾ ਹੈ। ਅਗਰ 600 ਯੂਨਿਟ ਦਾ ਫਾਇਦਾ ਅੱਜ ਹਰੇਕ ਵਰਗ ਨੂੰ ਮਿਲ ਰਿਹਾ, ਤਾਂ ਇਹ ਚੀਜ਼ਾਂ ਸਾਰੀਆਂ ਪ੍ਰਭਾਵਿਤ ਕਰ ਰਹੀਆਂ ਔਰ ਇਹ ਮਹਿਸੂਸ ਕਰ ਰਿਹਾ ਵੀ ਇੱਕ ਅੱਛਾ ਸਾਨੂੰ ਪਲੇਟਫਾਰਮ ਮਿਲਿਆ ਕੰਮ ਕਰਨ ਸਾਰਿਆਂ ਨਾਲ ਰਲ ਕੇ।
ਮਾਨ ਸਾਹਿਬ ਨੇ ਕੁਛ ਇੱਦਾਂ ਦੇ ਵਾਅਦੇ ਵੀ ਪੂਰੇ ਕੀਤੇ ਆ ਜੀ, ਜਿਹੜੇ ਉਹ 'ਚ ਕਹੇ ਨਹੀਂ ਸੀਗੇ, ਮੈਨੀਫੈਸਟੋ ਦੇ ਵਿੱਚ ਸੀਗੇ ਜੀ।
ਦੇਖੋ, ਅੱਜ ਤੁਹਾਡੇ ਟੋਲ ਪਲਾਜ਼ਾ ਵਾਲੇ ਵਾਅਦੇ ਸੀਗੇ ਬੰਦ ਕਰਨ ਦੇ, ਇਹ ਮੈਨੀਫੈਸਟੋ ਨਹੀਂ ਸੀਗੀ। ਆ ਸੜਕ ਸੁਰੱਖਿਆ ਫੋਰਸ ਨਹੀਂ ਸੀਗੀ। ਇਹਨੂੰ ਦੇਖੋ, ਸੜਕ ਛੋਟੀਆਂ ਚੀਜ਼ਾਂ ਨਹੀਂ ਪੰਜਾਬ ਦੇ ਲਈ। ਔਰ ਹੁਸ਼ਿਆਰਪੁਰ ਤਾਂ ਅਤੀ ਧੰਨਵਾਦੀ ਹੈ ਮਾਨ ਸਾਹਿਬ ਦਾ। ਅਗਰ ਪੰਜਾਬ 'ਚ ਸਭ ਤੋਂ ਪਹਿਲਾਂ 4.5 ਅਰਬ ਰੁਪਈਆ ਮਿਲਿਆ ਮੈਡੀਕਲ ਕਾਲਜ ਦੇ ਹੁਸ਼ਿਆਰਪੁਰ ਨੂੰ ਮਿਲਿਆ।
ਕੁਛ ਨਹੀਂ ਹੈ। ਬਿਲਕੁਲ।
ਮੈਡੀਕਲ ਕਾਲਜ ਬਣਨ ਜਾ ਰਿਹਾ, ਮੈਡੀਕਲ ਕਾਲਜ ਬਣਦਾ ਤਾਂ ਬਿਹਤਰ ਇਲਾਜ ਵੀ ਹੁੰਦਾ। 300 ਬੈੱਡ ਦਾ ਨਵਾਂ ਹਸਪੀਟਲ ਮਿਲਿਆ, ਇੱਕ ਛੋਟੀ ਗੱਲ ਹੈ ਹੁਸ਼ਿਆਰਪੁਰ।
ਬਹੁਤ ਬਹੁਤ ਵਧੀਆ।
ਆ ਨਹਿਰ 'ਚ ਪਾਣੀ ਦੇਖਿਆ ਸੀ ਕਿਸੇ ਨੇ ਅੱਜ ਤੱਕ?
ਅੱਜ ਲੋਕਾਂ ਨੇ ਪਾਇਆ ਫੇਸਬੁੱਕ ਤੇ ਪਾਇਆ ਲੋਕਾਂ ਨੇ ਨਹਿਰ 'ਚ ਪਾਇਆ।
ਤੁਸੀਂ ਇਹ ਦੇਖੋ, ਤੁਸੀਂ ਦੇਖੋ, ਆ ਇੱਕ ਮਿੰਟ ਠਹਿਰ ਜਾਓ, ਆ ਕਰੋੜਾਂ ਰੁਪਏ ਦਾ ਪ੍ਰਾਪਰਟੀ ਤੋਂ ਅਰਬਾਂ ਰੁਪਈਆ ਕਮਾਉਣ ਵਾਲੇ ਬੰਦੇ ਮਿਨਿਸਟਰ ਰਹੇ, ਲੋਕਾਂ ਨੇ ਦੋ ਵਾਰੀ ਐਮਐਲਏ ਬਣਾਏ ਸੀ। ਉਹ ਭਾਈ ਉੱਥੇ ਤਾਂ ਤੂੰ ਅਰਬਾਂ ਰੁਪਇਆ ਤੈਨੂੰ ਉੱਥੋਂ ਆਮਦਨ ਦੀ ਸਰਕਾਰ ਨੂੰ ਸੀਗੀ, ਸਰਕਾਰ ਦਾ ਪੈਸਾ ਲੱਗਣਾ ਸੀ। ਕਿਆ ਇੱਕ ਉੱਥੇ ਬਾਥਰੂਮ ਤੱਕ ਨਹੀਂ ਸੀ? ਕਿਆ ਇਹਨਾਂ ਬੰਦਿਆਂ ਨੂੰ ਸ਼ਰਮ ਨਹੀਂ ਸੀ? ਮੈਂ ਕਹਿ ਸਕਦਾ
ਹੁਸ਼ਿਆਰਪੁਰ ਜਿਹੜਾ ਪੜ੍ਹਿਆ ਲਿਖਿਆ ਏਰੀਆ ਮੰਨਿਆ ਜਾਂਦਾ ਔਨ ਰਿਕਾਰਡ, ਤੇ ਜਿਹੜੀ ਹੁਸ਼ਿਆਰਪੁਰ ਦੀ ਰਾਜਨੀਤੀ ਆ, ਪਹਿਲਾਂ ਵੀ ਦੇਖਿਆ ਰੇਲਵੇ ਲਾਈਨ ਦੀ ਰਾਜਨੀਤੀ ਸੀ ਤੇ ਹੁਣ ਜਿਹੜੀ ਇਹ ਮੈਡੀਕਲ ਕਾਲਜ ਦੀ ਰਾਜਨੀਤੀ ਆ, ਕਿਤੇ ਸਿਰਫ ਕਾਗਜ਼ਾਂ 'ਚ ਤਾਂ ਨਹੀਂ ਰਹਿ ਜਾਊਗਾ?
ਜੀ ਨਹੀਂ, ਇਹ ਤਾਂ ਬਿਲਡਿੰਗ ਬਣਦੀ ਪਈ ਆ, ਕਾਗਜ਼ਾਂ 'ਚ ਤਾਂ ਇਹਨਾਂ ਨੇ ਰੱਖਿਆ। ਤੁਸੀਂ ਦੇਖਿਆ ਨਾ, ਪਹਿਲਾਂ ਉਦਘਾਟਨ ਕੀਤਾ।
ਸਰ, ਅੱਗੇ ਵੀ ਦੋ ਵਾਰੀ ਉਦਘਾਟਨ ਹੋਇਆ ਨਾ ਮੈਡੀਕਲ ਕਾਲਜ ਦਾ, ਦੋ ਵਾਰੀ ਉਦਘਾਟਨ ਪਹਿਲਾਂ ਵੀ ਇੱਕ ਵਾਰ।
ਹਾਂਜੀ, ਨਹੀਂ, ਇਹਦਾ ਤਾਂ ਪਰ ਸਾਡੇ ਇਹ ਗੱਲ ਨਹੀਂ ਸਮਝੇ, ਇਹ ਤਾਂ ਔਨ ਰਿਕਾਰਡ ਤੁਸੀਂ ਗੱਲ ਨਹੀਂ ਸਮਝੇ। ਜਿਸ ਚੀਜ਼ ਦਾ ਵਰਕ ਆਰਡਰ ਟੈਂਡਰ ਲੱਗ ਜਵੇ ਨਾ ਜੀ, ਉਹਦਾ ਕੰਮ ਚਾਲੂ ਹੋ ਜਾਵੇ, ਉਹ ਤਾਂ ਕੰਮ ਚੱਲਦਾ ਪਿਆ। ਤਾਂ ਇੱਕ ਸਾਲ ਟੈਂਡਰ ਲੱਗਣ ਨੂੰ ਲੱਗ ਗਿਆ। ਕਾਰਨ ਕੀ ਸੀਗਾ? ਸ਼ਰਤਾਂ ਸਰਕਾਰ ਦੀਆਂ ਬਹੁਤ ਸਖਤ ਸੀ। ਉਹ ਸ਼ਰਤਾਂ ਨੂੰ ਉਹਨਾਂ ਨੂੰ ਠੇਕੇਦਾਰ ਤਾਂ ਅੱਗੇ ਕੋਈ ਕੰਟਰੈਕਟਰ ਵੱਡਾ ਅੱਗੇ ਆਵੇ, ਉਹਨੂੰ ਅਸੀਂ ਸ਼ਰਤਾਂ ਨੂੰ ਮਾਪਦੰਡ ਨੂੰ ਸਹੀ ਕਰਾ ਕੇ ਅੱਜ ਜਿਹੜਾ ਹੈ ਉਹ ਤਾਂ ਸਾਰੀ ਚਾਲੂ ਹੋ ਗਈ ਹੈ। 300 ਬੈੱਡ ਦੀ ਸਾਰੇ ਵੀ ਚਾਲੂ ਹੋ ਜਾਣੀ ਨਾਲ ਹੀ ਤੁਹਾਡੇ। ਹੋਰ ਬਿਹਤਰ ਜਦੋਂ ਮੈਂ ਨਾ ਕਿਸੇ ਆ ਕੇ ਗੱਲ ਕਰੋ, ਆਪਾਂ ਬਹਿ ਕੇ ਹੋਰ ਭਰਾ ਇਕੱਠੇ ਗੱਲ ਕਰਿਆ ਕਰਾਂਗੇ। ਇਹ ਵੀ ਸ਼ਹਿਰ ਦੀ ਸੇਵਾ ਕਰਨ ਨੂੰ ਤਾਂ ਤਤਪਰ ਹੈ, ਅਸੀਂ ਵੀ ਤਤਪਰ ਹੈ
ਮੰਤਰੀ ਸਾਹਿਬ,
ਸਰ, ਇੱਕ ਛੋਟਾ ਜਿਹਾ ਕੁਐਸਚਨ ਮੇਰਾ ਵੀ ਸਰ।
ਜੀ।
ਇੱਕ ਜਿਹੜਾ ਜਲੰਧਰ ਤੋਂ ਚਿੰਤਪੁਰਨੀ ਬਾਈਪਾਸ, ਉਹ ਕਦੋਂ ਸ਼ੁਰੂ ਹੋਊਗਾ? ਕਿੰਨਾ ਚਿਰ ਹੋ ਗਿਆ ਬਣਦਾ ਨੂੰ?
ਸਰ, ਅੱਜ ਉਹਦੇ ਬਾਰੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੋਮ ਪ੍ਰਕਾਸ਼ ਉਹਨਾਂ ਨੂੰ ਕਿ ਪੰਜਾਬ ਸਰਕਾਰ ਨੇ ਪੈਸਾ ਰੋਕ ਕੇ ਰੱਖਿਆ ਹੋਇਆ।
ਪ੍ਰੈਸ ਕਾਨਫਰੰਸਾਂ ਵੀ ਹੋਈਆਂ, ਬੜੀਆਂ ਹੋਈਆਂ ਜੀ।
ਨਹੀਂ, ਬਿਲਕੁਲ ਗਲਤ ਗੱਲ ਹੈ।
ਉਹ ਕਹਿੰਦੇ ਫੰਡਿੰਗ ਪੂਰੀ ਕੀਤੀ ਹੈ ਅਸੀਂ, ਜੋ ਵੀ ਸੀਗਾ ਆਪਣਾ।
ਤੁਸੀਂ ਦੇਖੋ, ਪਹਿਲੀ ਗੱਲ ਤਾਂ ਸਾਨੂੰ ਉਹਨਾਂ ਨੂੰ ਲਤਾੜ ਮਾਰਨੀ ਚਾਹੀਦੀ ਹੈ ਸ਼ਹਿਰ ਵਾਸੀਆਂ ਨੂੰ ਵੀ ਉਹ ਕੰਮ ਰੋਕਿਆ ਕਿਹਨਾਂ ਨੇ, ਕਿੰਨੇ ਬੰਦੇ ਪੈਸੇ ਖਾਣ ਵਾਲੇ ਸੀ ਉਹਦੇ ਵਿੱਚੋਂ। ਭਾਈ ਸਾਹਿਬ, 45 45 ਕਰੋੜ ਰੁਪਏ ਇੱਕ ਇੱਕ ਬੰਦੇ ਦੇ ਖਾਤੇ 'ਚ ਗਿਆ। ਜੇ ਸੈਂਟਰ ਗਵਰਨਮੈਂਟ ਦਾ ਮਾਲ ਸੀ ਕਹਿੰਦੇ ਹੁੰਦੇ ਇਹਨਾਂ ਦਾ ਤਾਂ
368 ਕਰੋੜ ਰੁਪਏ, 398 368 ਸੀ ਉਦੋਂ।
ਹਾਂ, ਇਹਨਾਂ ਨੇ ਦੇਖੋ ਉਸ ਬੰਦਿਆਂ ਨੂੰ ਵੀ ਹਾਈਲਾਈਟ ਕਰਨਾ ਚਾਹੀਦਾ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਗਏ, ਜਿਨ੍ਹਾਂ ਇਦਾਂ ਦੇ ਘਪਲੇ ਕੀਤੇ, ਜਿਹਦੇ ਕਰਕੇ ਲੋਕ ਅੱਜ ਸੰਤਾਪ ਝੱਲਦੇ ਰਹੇ ਆ। ਸੋ ਇਹ ਚੀਜ਼ਾਂ ਕੋਈ ਛੋਟੀਆਂ ਨਹੀਂ ਸੀ, ਲੇਕਿਨ ਸੈਂਟਰ ਗਵਰਨਮੈਂਟ ਦੇ ਦੋ ਐਮਪੀ ਲਗਾਤਾਰ ਰਹੇ, ਇੱਕ ਨਹੀਂ ਦੋ ਲਗਾਤਾਰ, ਦੋਨੋਂ ਵਾਰੀ ਸੈਂਟਰ 'ਚ ਮਜ਼ਬੂਤ ਸਰਕਾਰ ਰਹੀ ਹੈ। ਤੇ ਮੈਨੂੰ ਇਹ ਦੱਸੋ ਕਿ ਰੋਕਿਆ ਕਿਹਨੇ ਹੈ? ਨੰਬਰ 1। ਨੰਬਰ 2, ਵੱਡੀ ਗੱਲ ਹੈ, ਤੁਸੀਂ ਮਿਨਿਸਟਰ ਰਹੇ ਆ, ਜਿਹੜੇ ਪਿਛਲੇ ਵਾਲੇ ਵੋਟ ਮੰਗਣ ਆਉਂਦੇ, ਮੈਨੂੰ ਇਹਨਾਂ ਨੇ ਕੁਝ ਸੋਚਿਆ, ਲੰਬਾ ਸੋਚਿਆ ਇਹਨਾਂ ਨੇ, ਕੋਈ ਇਦਾਂ ਦੀ ਗੱਲ ਨਹੀਂ। ਤੁਸੀਂ ਦੱਸੋ, ਤੁਸੀਂ ਇੰਡਸਟਰੀ ਮਿਨਿਸਟਰ ਰਹੇ, ਲਓ ਤੁਹਾਨੂੰ ਅੱਧੀ ਉਂਗਲੀ ਕੱਢ ਕੇ ਦਿਖਾ ਦੇਣੀ ਸੀ। ਆ ਇੰਨੀ ਵੀ ਖੜਕ ਬਈ ਅਸੀਂ ਇੰਡਸਟਰੀ ਮਿਨਿਸਟਰ ਰਹੇ ਹਾਂ ਸੈਂਟਰ ਗਵਰਨਮੈਂਟ ਦੇ। ਯਾਰ ਅਗਰ ਮੈਂ ਹੁਣ ਤੁਹਾਨੂੰ ਗੱਲ ਕਹੀ ਹੈ, ਜੇ ਅੱਜ ਮੇਰੇ ਕੋ ਰੈਵਨਿਊ ਮਿਨਿਸਟਰੀ ਆ, ਮਾਲ ਮੰਤਰੀ ਆ, ਇੱਧਰ ਦੇਖਿਓ ਕਿਹਨੇ ਦਿੱਤਾ? ਮੁੱਖ ਮੰਤਰੀ ਭਗਵੰਤ ਮਾਨ ਜੀ ਨੇ। ਤੇ ਮੈਂ ਸਭ ਤੋਂ ਪਹਿਲਾਂ ਤਹਿਸੀਲ ਕੰਪਲੈਕਸ ਲਿਆਂਦਾ ਕਿ ਨਹੀਂ ਲਿਆਂਦਾ? ਤੇ ਮੈਂ ਕਹਾਂ ਮੇਰਾ, ਜੇ ਮੈਂ ਆਪਣੇ ਸ਼ਹਿਰ ਲਈ ਕਿਉਂ ਨਹੀਂ ਲਿਆਣਾ? ਜੇ ਮੈਂ ਇੰਡਸਟਰੀ ਮਿਨਿਸਟਰ ਤਾਂ ਮੈਂ ਆਪਣੇ ਸ਼ਹਿਰ ਲਈ ਇੰਡਸਟਰੀ ਕਿਉਂ ਨਹੀਂ ਲਿਆਂਦਾ ਕੋਈ ਨਾ ਕੋਈ? ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਨੇ ਆਹ ਜਿਹੜੀ ਰੋਡ ਜਿਹੜੀ ਇਹਨਾਂ ਨੇ ਸੀਗਾ, ਇਹਨੂੰ ਮਸਲੇ ਨੂੰ ਅਸੀਂ ਪੰਜਾਬ ਗਵਰਨਮੈਂਟ ਦਾ ਸਭ ਤੋਂ ਪਹਿਲਾਂ ਇਹਦੇ ਲਈ ਬੈਠੀ ਹੈ ਵੀ ਤੁਸੀਂ ਮਸਲਾ ਹੱਲ ਕਰੋ, ਸਾਡੀ ਰੋਡ ਠੀਕ ਹੋਵੇ, ਲੋਕ ਬਾਈਪਾਸ ਦਾ ਨਜ਼ਾਰਾ ਲੈਣ ਜ਼ਿੰਦਗੀ ਦੇ ਵਿੱਚ।
ਸਰ, ਹੁਣ ਕਿੰਨਾ ਟਾਈਮ ਲੱਗੂਗਾ ਰੋਡ ਨੂੰ?
ਦੇਖੋ ਜਿਹੜੀ 14 ਕਰੋੜ ਨਾਲ ਲਾਗਤ ਬਣਾਈ ਹੈ ਰੋਡ, ਤੁਸੀਂ ਇਹ ਦੇਖੋ ਟਾਈਮ ਦੀ ਗੱਲ ਪਹਿਲਾਂ ਸੁਣ ਦੇਖੋ, ਇਹ ਨੈਸ਼ਨਲ ਹਾਈਵੇ ਦਾ ਮਸਲਾ, ਇਹ ਕੋਰਟ ਦਾ ਮਸਲਾ ਇਸ ਵੇਲੇ ਕੋਰਟ 'ਚ ਜਿੰਨੀ ਜਲਦੀ ਇਹ ਪੈਰਵੀ ਕਰੂਗਾ, ਪੰਜਾਬ ਗਵਰਨਮੈਂਟ ਇਹਨਾਂ ਨਾਲ ਖੜੀ ਹੈ। ਕਿਉਂਕਿ ਪੰਜਾਬ ਤੁਸੀਂ ਇਹ ਦੇਖੋ ਵੀ ਇਹ ਜਿਹੜੀ 6 ਸਾਲ ਲੋਕ, ਸੌਰੀ 8 ਸਾਲ ਧੱਕੇ ਖਾਂਦੇ ਰਹੇ ਆ, ਇਹ ਤਿੰਨ ਸਰਕਾਰਾਂ ਲੰਘੀਆਂ ਸੀ, ਦੋ ਤਾਂ BJP ਦੇ ਐਮਪੀ ਮਜ਼ਬੂਤ ਰੰਗ ਜਿਹੜੇ ਮਿਨਿਸਟਰ ਬਣੇ ਆ, ਤੇ ਨੈਸ਼ਨਲ ਹਾਈਵੇ ਤੇ ਇਹਨਾਂ ਨੇ ਬਣਾਉਣਾ ਸੀ। ਗਡਕਰੀ ਸਾਹਿਬ ਨੂੰ ਚਿੱਠੀ ਮੈਂ ਲਿਖਦਾ ਪਿਆ, ਮੈਂ ਕੈਮਰੇ ਅੱਗੇ ਬੋਲਦਾ ਪਿਆ, ਮੇਰੀ ਗੱਲ ਸਮਝੋ। ਤੇ ਉਹਨਾਂ ਨੇ ਜਦੋਂ ਕਿਹਾ ਵੀ ਕੌਣ ਬਣਾਵੇ, ਪੰਜਾਬ ਸਰਕਾਰ ਆਪਣੇ ਦਮ ਤੇ ਬਣਾਵੇ, ਤੇ ਪੰਜਾਬ ਸਰਕਾਰ ਨੇ ਉਹਨੂੰ ਲੋਕਾਂ ਨੂੰ 14 ਕਰੋੜ ਰੁਪਏ ਲਾ ਕੇ ਚੱਲਣ ਜੋਗਾ ਕਰਤਾ। ਤੁਸੀਂ ਅੱਜ ਜਾਓ, ਅੱਜ ਜਾ ਕੇ ਆਓ, ਜਿੱਦਾਂ ਚਿੰਤਪੁਰਨੀ ਲੋਕ ਜਾਂਦੇ ਸੀ ਮਾਤਾ ਦੇ ਚਰਨਾਂ 'ਚ ਮੱਥਾ ਟੇਕਣ, ਨਾਲ ਨਾਲ ਗਾਲਾਂ ਕੱਢਦੇ ਜਾਂਦੇ ਸੀ, ਕਹਿੰਦੇ ਯਾਰ ਚੰਗਾ ਕੰਮ ਹੈ ਇਹਨਾਂ ਦਾ, ਹੁਸ਼ਿਆਰਪੁਰ ਵਾਲਿਆਂ ਦੇ ਨਾਲ ਆਦਮਪੁਰ ਤੋਂ ਲੈ ਕੇ ਸਾਨੂੰ ਪਾਇਆ ਚੱਕਰ 'ਚ। ਸੋ ਬਿਲਕੁਲ ਨਿਸ਼ਚਿੰਤ ਰਹੀਓ, ਲੇਕਿਨ ਇੱਕ ਲੋਕਾਂ ਦਾ ਧਰਮ ਮੰਨਦਾ ਕੋਈ ਵੀ ਬੰਦਾ ਰਾਜਨੀਤਿਕ ਹੈ, ਕੋਈ ਵੀ ਹੈ, ਅਗਰ ਉਹਨੇ ਜਿਹੜਾ ਲੋਕਾਂ ਦਾ ਕੰਮ ਰੋਕਿਆ, ਇਹ ਕਿਹਨੇ ਰੋਕਿਆ ਸੀ? ਇਹ 5-6 ਬੰਦੇ ਸੀਗੇ ਜਿਹੜੇ ਮਾਲ ਨੂੰ ਹੜੱਪ ਕਰਨ ਲਈ ਉਹਨਾਂ ਨੇ ਤੁਹਾਨੂੰ ਇਹ 'ਚ ਪਾਇਆ, ਚੱਕਰ 'ਚ ਪਾਇਆ। ਜਿਹੜਾ ਭਾਈ ਦਾ ਕੁਐਸਚਨ ਸਹੀ ਹੈ, ਲੇਕਿਨ ਜਲਦੀ ਅਸੀਂ ਪੰਜਾਬ ਗਵਰਨਮੈਂਟ ਆਂਦਾ, ਕਿਉਂਕਿ ਮੈਂ ਕਮਿਸ਼ਨਰ ਮੈਨੂੰ ਦਾ ਮੀਟਿੰਗ ਬੁਲਾਉਂਦੇ ਸੀ, ਕਹਿੰਦੇ ਕਰੋ ਫੈਸਲਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।